ਪਹਿਲਾਂ ਬਾਦਲ ਉਹਨਾਂ ਦੇ ਪਿੱਠੂ ਰਿਹਾ ਰਾਜੇਵਾਲ, ਬਸ ਇਹੀ ਕੁਝ ਚੱਲਦਾ ਤਾਂ ਹੁਣ ਭਾਜਪਾ ਨਾਲ ਮਿਲ ਗਿਆ।
ਜੇ ਫੁੱਟ ਪਈ ਹੈ ਇੱਕ ਤਰੀਕੇ ਨਾਲ ਕਹਿ ਲਈਏ ਆਪਾਂ, ਇਹਦਾ ਕਿਸਾਨਾਂ ਨੂੰ ਵੀ ਨੁਕਸਾਨ ਹੋਊਗਾ ਤੇ ਪੋਲੀਟੀਕਲ ਪਾਰਟੀਆਂ ਨੂੰ ਫਾਇਦਾ ਹੋਊਗਾ।
ਹੁਣ ਵੀ ਜਿਹੜੇ ਸਾਡੇ ਪਿੱਛੇ ਕਿਸਾਨ ਆਗੂ ਬੈਠੇ ਨੇ, ਉਹਨਾਂ ਨੂੰ ਹਜੇ ਤੱਕ ਵੀ ਇਸ ਚੀਜ਼ ਦੀ ਕੋਈ ਮੰਨ ਲਓ ਸ਼ਰਮ ਹਯਾ ਵਾਲੀ ਗੱਲ ਨਹੀਂ ਹੈਗੀ। ਅਸੀਂ ਜੀ ਪੰਜਾਬ ਬੰਦ ਕਰਨਾ ਜੀ, ਅਸੀਂ ਰੇਲਾਂ ਰੋਕਣਾ। ਬਾਈ ਜੀ ਰੇਲਾਂ ਰੋਕਣ ਸਾਡੇ ਬੰਦੇ ਤਾਂ ਫਾਹੇ ਆਏ ਪਏ ਨੇ ਸ਼ੰਭੂ ਬਾਰਡਰ ਤੇ।
ਜਿਹੜੇ ਲੋਕ ਕਹਿੰਦੇ ਅਸੀਂ ਕਿਸਾਨਾਂ ਤੇ ਕਿਵੇਂ ਵਿਸ਼ਵਾਸ ਕਰੀਏ, ਕੀ ਪਤਾ ਕੱਲ੍ਹ ਨੂੰ ਕੋਈ ਚੋਣਾਂ ਲੜ ਲਵੇ, ਕੀ ਕਰ ਲਵੇ।
ਬਾਈ ਜੀ ਜੇ ਗੜਬੜ ਨਾ ਹੋਈ ਹੁੰਦੀ ਤਾਂ ਹੁਣ ਇਕੱਠੇ ਜਾਂਦੇ, ਜੇ ਗੜਬੜ ਹੋਈ ਹੈ ਦੂਜੀ ਪਾਰਟੀ ਨੇ ਕਿਹਾ ਤਾਂ ਹੀ ਨਹੀਂ ਨਾ ਗਏ। ਤੁਸੀਂ ਰੋਟੀ ਪੁਲਾਂ ਤੇ ਘੇਰ ਲਓ, ਲੋਕੋ ਲੋਕਾਂ ਨੂੰ ਤੰਗ ਕਰ ਲਓ, ਆਪਣੀ ਪਬਲਿਕ ਨੂੰ ਅਸੀਂ ਆਪ ਹੀ ਤੰਗ ਕਰਨ ਲੱਗ ਗਏ। ਜਿਹੜੇ ਸਾਨੂੰ ਤੰਗ ਕਰਦੇ ਨੇ ਉਹਨਾਂ ਕੰਨੀ ਜਾਣ ਨੂੰ ਕੋਈ ਮੂੰਹ ਨਹੀਂ ਕਰਦਾ।
ਤੁਸੀਂ ਮੰਨਦੇ ਹੋ ਕਿ ਸਾਰੀਆਂ ਜਥੇਬੰਦੀਆਂ ਸਾਥ ਦਿੰਦੀਆਂ, ਰੁਲਦੂ ਸਿੰਘ ਮਾਨਸਾ ਉਹਨਾਂ ਦੀ ਵੀ ਜਾਂ ਹੋਰ ਵੀ ਜਥੇਬੰਦੀਆਂ, ਤਾਂ ਲੱਗਦਾ ਵੀ ਕਿਸਾਨ ਦਿੱਲੀ ਪਹੁੰਚ ਜਾਂਦੇ?
ਸਾਡੇ ਕਿਸਾਨਾਂ ਦੇ ਤਸ਼ੱਦਦ ਹੋ ਰਹੇ ਨੇ ਉੱਥੇ, ਦੇਖੋ ਤੁਸੀਂ ਸਪਾਇਰ ਬੰਬ ਸਿੱਟ ਰਹੇ ਨੇ ਉੱਥੇ ਜੀ। rajawarring ਆ ਗਿਆ ਜਿਹਨੇ ਰਾਹੁਲ ਗਾਂਧੀ ਨਾਲ ਗੱਲ ਕਰਾ ਲਈ। ਬਾਈ ਜੀ ਸਾਡੇ ਪੰਜਾਬ ਨੂੰ ਹੁਣ ਤੱਕ ਬੇੜਾ ਡੋਬਿਆ ਕਿਹਨਾਂ ਨੇ ਆ?
ਐਮਐਸਪੀ ਸਮੇਤ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਵੱਲੋਂ ਫੇਰ ਮੋਰਚਾ ਲਗਾ ਦਿੱਤਾ ਗਿਆ, ਪਰ ਉਹਦੇ ਵਿੱਚ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਸ਼ਾਮਲ ਨਹੀਂ ਹੋਈਆਂ, ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਤੇ ਕਿਸਾਨ ਜਥੇਬੰਦੀਆਂ ਦੇ ਉਹਨਾਂ ਆਗੂਆਂ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ। ਤਾਂ ਕੀ ਇਹ ਮਸਲਾ ਹੱਲ ਹੋਊਗਾ? ਉਹ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਗਈਆਂ, ਬਾਅਦ ਵਿੱਚ ਕਿਉਂ ਐਲਾਨ ਕਰਨੇ ਪਏ? ਤਮਾਮ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਮੌਜੂਦ ਨੇ। ਸਭ ਤੋਂ ਪਹਿਲਾਂ nidarpunjabimedia ਤੋਂ ਤੁਹਾਡਾ ਸਵਾਗਤ ਹੈ ਜੀ।
ਸਵਾਗਤ ਹੈ ਜੀ ਤੁਹਾਡੇ ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਕਿਸਾਨਾਂ ਨੂੰ ਫੇਰ ਮੋਰਚਾ ਲਾਉਣਾ ਪੈ ਗਿਆ। ਦੋ ਹਜ਼ਾਰ ਵੀਹ ਇੱਕੀ ਦੀ ਗੱਲ ਕਰਾਂ ਤਾਂ ਸਾਰੀਆਂ ਕਿਸਾਨ ਜਥੇਬੰਦੀਆਂ ਗਈਆਂ, ਪ੍ਰੈਸ਼ਰ ਬਣਾ ਕੇ ਜਿੱਤ ਹਾਸਲ ਕਰਕੇ ਆਏ, ਪਰ ਹੁਣ ਕਿਸਾਨਾਂ ਦੇ ਨਾਲ ਤੁਰੀਆਂ ਨਹੀਂ ਹੈਗੀਆਂ ਕਿਸਾਨ ਜਥੇਬੰਦੀਆਂ ਵੀ, ਕਿਉਂ?
ਬਾਈ ਜੀ ਬਹੁਤ ਮਾੜੀ ਗੱਲ ਹੈ। ਪਹਿਲਾਂ ਤਾਂ ਸਾਡੇ ਕਿਸਾਨ ਜਥੇਬੰਦੀਆਂ ਵਾਸਤੇ ਮਾੜੀ ਗੱਲ ਹੈ, ਦੂਜੇ ਨੰਬਰ ਤੇ ਸਾਡੇ ਪੰਜਾਬ ਵਾਸਤੇ ਬਹੁਤ ਮਾੜੀ ਗੱਲ ਹੈ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਨਹੀਂ ਗਈਆਂ। ਕਿਉਂਕਿ ਅਸੀਂ ਆਮ ਸੋਸ਼ਲ ਮੀਡੀਆ ਤੇ ਸੁਣਦੇ ਹਾਂ ਵੀ ਇਹ ਕਹਿੰਦੇ ਨੇ ਸਾਨੂੰ ਜੀ ਸੱਦਾ ਨਹੀਂ ਆਇਆ, ਸਾਨੂੰ ਜੀ ਸੁਨੇਹਾ ਨਹੀਂ ਦਿੱਤਾ। ਬਾਈ ਜੀ ਦੇਖੋ, ਇਹ ਸਾਰੇ ਦੇਸ਼ ਦਾ ਮਸਲਾ ਹੈ, ਇਕੱਲੇ ਉਹ ਜਥੇਬੰਦੀ ਦੇ ਜਾਂ ਮੈਂਬਰਾਂ ਦਾ ਮਸਲਾ ਨਹੀਂ ਹੈਗਾ, ਕਿਉਂਕਿ ਵੀ ਜਿਹੜਾ ਸੱਦਾ ਦੇਣ ਜਾਣ ਵੀ ਸਾਡੇ ਵਾਸਤੇ ਤੁਸੀਂ ਆ ਜਾਓ ਜੀ। ਇਸ ਕਰਕੇ ਸਾਰੀਆਂ ਕਿਸਾਨ ਅਸੀਂ ਆਪ ਖੁਦ ਫੀਲ ਕਰਦੇ ਹਾਂ, ਅਸੀਂ ਘੁਟਨ ਫੀਲ ਕਰਦੇ ਹਾਂ ਜਥੇਬੰਦੀ 'ਚ ਰਹਿ ਕੇ ਵੀ ਇਹ ਗਲਤ ਗੱਲ ਹੈ ਸਾਡੀ ਜਥੇਬੰਦੀ ਦੀ ਵੀ, ਸਾਰੀਆਂ ਜਥੇਬੰਦੀਆਂ ਦੀ ਵੀ ਵੀ ਸਾਨੂੰ ਜੀ ਸੱਦਾ ਨਹੀਂ ਅਸੀਂ ਤਾਂ ਜਾਵਾਂਗੇ। ਅਸੀਂ ਜੀ ਪੰਜਾਬ ਬੰਦ ਕਰਨਾ ਜੀ, ਅਸੀਂ ਰੇਲਾਂ ਰੋਕਣਾ। ਬਾਈ ਜੀ ਰੇਲਾਂ ਰੋਕਣ ਸਾਡੇ ਬੰਦੇ ਤਾਂ ਫਾਹੇ ਆਏ ਪਏ ਨੇ ਸ਼ੰਭੂ ਬਾਰਡਰ ਤੇ। ਤੁਸੀਂ ਮੰਨ ਲਓ ਇੱਥੇ ਸਾਡੇ ਭਾਦਸੋਂ ਬਲਾਕ ਹੈ, ਭਾਦਸੋਂ ਬਲਾਕ 'ਚ ਜਾ ਕੇ ਤੁਸੀਂ ਮੰਡੀ 'ਚ ਲਾ ਲਓ ਧਰਨਾ ਜੀ, ਤੁਸੀਂ ਰੋਟੀ ਪੁਲਾਂ ਤੇ ਘੇਰ ਲਓ, ਲੋਕੋ ਲੋਕਾਂ ਨੂੰ ਤੰਗ ਕਰ ਲਓ, ਆਪਣੀ ਪਬਲਿਕ ਨੂੰ ਅਸੀਂ ਆਪ ਹੀ ਤੰਗ ਕਰਨ ਲੱਗ ਗਏ। ਜਿਹੜੇ ਸਾਨੂੰ ਤੰਗ ਕਰਦੇ ਨੇ ਉਹਨਾਂ ਕੰਨੀ ਜਾਣ ਨੂੰ ਕੋਈ ਮੂੰਹ ਨਹੀਂ ਕਰਦਾ।
ਉਗਰਾਹਾਂ ਜਥੇਬੰਦੀ ਨੇ ਹੁਣ ਐਲਾਨ ਕੀਤਾ, ਜੇ ਪਹਿਲਾਂ ਕਰ ਦਿੰਦੇ।
ਬਾਈ ਜੀ ਹੁਣ ਵੀ ਕਾਹਦਾ ਐਲਾਨ ਕੀਤਾ ਸੀ, ਉਹਦੀ ਸਪੀਚ ਸੁਣਦੇ ਸੀਗੇ, ਉਹ ਕਹਿੰਦਾ ਜੀ ਮੇਰਾ ਜਿਹੜੀ ਸਟੇਜ ਆ ਮੇਰੀ ਇਕੱਲੇ ਦੀ ਅੱਡ ਸਟੇਜ ਹੁੰਦੀ ਆ, ਮੈਂ ਕਿਸੇ ਨਾਲ ਸਾਂਝੀ ਨਹੀਂ ਕਰਦਾ। ਬਾਈ ਜੀ ਉਹਨੂੰ ਪੁੱਛਣ ਵਾਲਾ ਬੰਦਾ ਹੋਵੇ ਵੀ ਇਹ ਬਿਆਨ ਦੇਣ ਤੋਂ ਪਹਿਲਾਂ ਤੂੰ ਐ ਕਹਿ ਵੀ ਭਾਈ ਪਹਿਲਾਂ ਨੇ ਆਪਾਂ ਨੇ ਸ਼ੰਭੂ ਕੁੰਡਲੀ ਬਾਰਡਰ ਤੋਂ ਆਉਣਾ, ਖਨੌਰੀ ਖਨੌਰੀ ਬਾਰਡਰ ਤੋਂ ਅੱਗੇ ਜਾਓ, ਜਾ ਕੇ ਉੱਥੇ ਸਟੇਜ ਲਾ ਲਿਓ ਵੱਖਰੀ। ਤੁਸੀਂ ਇੱਥੋਂ ਉਹਨਾਂ ਨੂੰ ਪਹਿਲਾਂ ਦੱਸ ਦਿਓ ਜੀ ਅਸੀਂ ਤਾਂ ਇਹਨਾਂ ਨੂੰ ਅੱਡ ਹਾਂ, ਮੰਨ ਲਓ ਉਹਨਾਂ ਦੀ ਸਟੇਜ ਅਲੱਗ, ਕਹਿਣ ਦਾ ਮਤਲਬ ਤਾਂ ਇਹੀ ਨਾ ਵੀ ਅਸੀਂ ਤਾਂ ਇਹਨਾਂ ਨੂੰ ਆਟਾ ਸਾਨੂੰ ਆਉਣਾ ਪੈ ਗਿਆ। ਆਉਣਾ ਕਿਹਦੇ ਕਰਕੇ ਪੈ ਗਿਆ? ਪਬਲਿਕ ਕਰਕੇ, ਕਿਉਂਕਿ ਅਸੀਂ ਉਹਨਾਂ ਦੀ ਜਿਹੜੀਆਂ ਜਥੇਬੰਦੀਆਂ ਨੇ ਪਿੰਡਾਂ ਲੈਵਲ ਤੇ ਬਹੁਤ ਸੁਣੀਆਂ ਨੇ। ਉਹ ਕਹਿੰਦੇ ਸਾਨੂੰ ਕਹਿੰਦੇ ਨੇ ਜੀ ਤੁਸੀਂ ਮੰਡੀ 'ਚ ਇਕੱਠ ਕਰੋ, ਮੰਡੀ 'ਚ ਇਕੱਠ ਕਰਕੇ ਆਪਣੇ ਸ਼ਹਿਰ ਨੂੰ ਰਸਤੇ ਬੰਦ ਕਰੋ, ਉੱਥੇ ਧਰਨਾ ਲਾਓ। ਉਹ ਕਹਿੰਦੇ ਵੀ ਅਸੀਂ ਧਰਨਾ ਇੱਥੇ ਲਾਉਣ ਵਾਸਤੇ ਨਹੀਂ, ਵੀ ਅਸੀਂ ਤਾਂ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਤੇ ਜਾਣਾ।
ਐਮਐਸਪੀ ਮਿਲਣੀ ਆ ਜਾਂ ਜਿੰਨੀਆਂ ਸਮੱਸਿਆਵਾਂ ਨੇ ਉਹ ਸਾਰੇ ਕਿਸਾਨਾਂ ਦੇ ਹੱਲ ਹੋਣੀਆਂ ਨੇ, ਇਹ ਵੀ ਕਿਸਾਨ ਨੇ, ਫਿਰ ਇਹਨਾਂ ਨੂੰ ਮਤਲਬ ਇਹ ਚੱਕਰ ਕੀ ਹੈ? ਪ੍ਰਧਾਨਗੀ ਦਾ ਚੱਕਰ ਹੈ, ਆਪਣੀ ਅਲੱਗ ਸਟੇਜ ਲਾ ਕੇ ਆਪਣਾ ਰੁਤਬਾ ਚਮਕਾਉਣ ਦਾ ਚੱਕਰ ਹੈ, ਕੀ ਚੱਕਰ ਹੈ ਫਿਰ?
ਬਾਈ ਜੀ, ਤੁਸੀਂ ਕਿਹਾ ਵੀ ਐਮਐਸਪੀ ਤੇ ਸਾਰੇ ਮਸਲੇ ਮੰਨ ਲਓ ਸਭ ਨੂੰ ਮਿਲਣੇ ਆ। ਬਾਈ ਜੀ, ਇਹਦੇ ਵਿੱਚ ਕਿਸਾਨਾਂ ਨੂੰ ਵੀ ਮਿਲਣੀ ਆ, ਮਜ਼ਦੂਰਾਂ ਨੂੰ ਵੀ ਮਿਲਣੀ ਆ ਐਮਐਸਪੀ ਦੇ ਨਾਲ, ਕਿਉਂਕਿ ਹੁਣ ਜਦੋਂ ਸਾਡੇ ਕੋਲ ਮੰਨ ਲਓ ਪਿਆਜ਼ ਜਾਂ ਆਲੂ ਹੁੰਦੇ ਨੇ, ਸਾਡੇ ਦੋ ਰੁਪਈਏ ਜਾਂ ਪੰਜ ਰੁਪਈਏ ਹੁੰਦੇ ਨੇ। ਜਿੱਦਣ ਸਾਡਾ ਕੋਈ ਮਜ਼ਦੂਰ ਭਾਈ ਲੈਂਦਾ ਜਾਂ ਸਾਡਾ ਕੋਈ ਕਿਸਾਨ ਭਾਈ ਲੈਂਦਾ, ਉਹੀ ਸਾਡੇ ਤੋਂ ਦੋ ਰੁਪਈਏ ਆਲੂ ਖਰੀਦਿਆ ਦਸ ਰੁਪਈਏ, ਸਾਡੇ ਤੋਂ ਪਿਆਜ਼ ਖਰੀਦਿਆ ਵੀਹ ਰੁਪਈਏ, ਸਾਡੇ ਤੋਂ ਲਾਲ ਟਮਾਟਰ ਖਰੀਦਿਆ ਦੋ ਸੌ ਰੁਪਈਏ ਹੋ ਜਾਂਦਾ। ਪਰ ਸਾਡੇ ਨਾ ਕਿਸਾਨ ਨੂੰ ਮਿਹਨਤ ਮਿਲਦੀ ਹੈ, ਨਾ ਮਜ਼ਦੂਰ ਨੂੰ ਮਿਲਦੀ ਹੈ, ਕਿਉਂਕਿ ਕਿਸਾਨ ਨੇ ਮਜ਼ਦੂਰ ਨੂੰ ਮਿਹਨਤ ਵੀ ਉਦੋਂ ਦੇਣੀ ਹੈ ਨਾ ਜਦੋਂ ਕਿਸਾਨ ਨੂੰ ਉਹਦਾ ਮੁੱਲ ਮਿਲੂਗਾ। ਹੁਣ ਜਦੋਂ ਕਿਸਾਨ ਨੂੰ ਮੁੱਲ ਨਹੀਂ ਮਿਲਦਾ, ਕਿਸਾਨ ਮਜ਼ਦੂਰ ਨੂੰ ਲਾਂਦਾ ਨਹੀਂ ਹੈਗਾ ਜਾਂ ਮੰਨ ਲਓ ਘੱਟ ਲਾ ਕੇ ਸਾਰਦਾ, ਉਹ ਆਪੇ ਜਦੋਂ ਘੱਟ ਲਾਂਦਾ ਉਹਨੂੰ ਕਹਿੰਦਾ ਵੀ ਘੱਟ ਪੈਸੇ ਲੈ ਲੈ।
ਜਿਵੇਂ ਮਤਲਬ ਹੁਣ ਇਹ ਨਾਲ ਨਹੀਂ ਜਾ ਰਹੇ ਹੈਗੇ, ਉੱਥੇ ਹਾਲਾਤ ਤੁਹਾਨੂੰ ਪਤਾ ਬਾਰਡਰ ਦੇ ਉੱਤੇ ਕੀ ਬਣੇ ਪਏ ਨੇ। ਜੇ ਮੰਨ ਲਓ ਤੁਸੀਂ ਮੰਨਦੇ ਹੋ ਕਿ ਸਾਰੀਆਂ ਜਥੇਬੰਦੀਆਂ ਸਾਥ ਦਿੰਦੀਆਂ, ਰੁਲਦੂ ਸਿੰਘ ਮਾਨਸਾ ਉਹਨਾਂ ਦੀ ਵੀ ਜਾਂ ਹੋਰ ਵੀ ਜਥੇਬੰਦੀਆਂ, ਤਾਂ ਲੱਗਦਾ ਵੀ ਕਿਸਾਨ ਦਿੱਲੀ ਪਹੁੰਚ ਜਾਂਦੇ?
ਬਿਲਕੁਲ ਬਾਈ ਜੀ, ਪਹੁੰਚ ਜਾਂਦੇ, ਹੁਣ ਨੂੰ ਤਾਂ ਕਦੋਂ ਦੇ ਪਹੁੰਚ ਜਾਂਦੇ, ਕਿਉਂਕਿ ਹੁਣ ਵੀ ਸਰਕਾਰ ਦੇਖੋ ਸਾਨੂੰ ਜੀ ਦੋ ਦਿਨ ਦਾ ਟਾਈਮ ਦੇ ਦਿਓ, ਸਾਨੂੰ ਇੱਕ ਦਿਨ ਦਾ ਟਾਈਮ ਦੇ ਦਿਓ, ਪਰ ਹੁਣ ਵੀ ਜਿਹੜੇ ਸਾਡੇ ਪਿੱਛੇ ਕਿਸਾਨ ਆਗੂ ਬੈਠੇ ਨੇ ਉਹਨਾਂ ਨੂੰ ਹਜੇ ਤੱਕ ਵੀ ਇਸ ਚੀਜ਼ ਦੀ ਕੋਈ ਮੰਨ ਲਓ ਸ਼ਰਮ ਹਯਾ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਜਾਈਏ, ਵੀ ਸਾਡੇ ਕਿਸਾਨਾਂ ਦੇ ਤਸ਼ੱਦਦ ਹੋ ਰਹੇ ਨੇ। ਉੱਥੇ ਦੇਖੋ ਤੁਸੀਂ ਸਪਾਇਰ ਬੰਬ ਸਿੱਟ ਰਹੇ ਨੇ, ਠੀਕ ਹੈ ਜੀ, ਕਿੰਨਾ ਕੁਛ ਪਾਣੀ ਦੇ ਕੈਮੀਕਲ ਵਾਲਾ ਪਾਣੀ ਪਾ ਰਹੇ ਨੇ ਉਹਨਾਂ ਤੇ, ਕੀ ਹਾਲਤ ਆ ਉਹਨਾਂ ਦੀ। ਹਸਪਤਾਲ ਪਟਿਆਲਾ ਰਜਿੰਦਰਾ ਦੇਖੋ ਜਾਂ ਤੁਸੀਂ ਰਾਜਪੁਰਾ ਦੇਖੋ, ਪੀਜੀਆਈ ਦੇਖੋ, ਭਰਿਆ ਪਿਆ।
ਇਹ ਐਮਰਜੈਂਸੀ ਮੀਟਿੰਗਾਂ ਕਰ ਰਹੇ ਨੇ ਦੂਜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਨਹੀਂ ਗਈਆਂ ਉੱਥੇ, ਇਹਦਾ ਕੀ ਫਾਇਦਾ ਹੈ ਕੋਈ?
ਬਾਈ ਜੀ, ਫਾਇਦਾ ਤਾਂ ਕੁਛ ਨਹੀਂ, ਬਸ ਫਾਇਦਾ ਤਾਂ ਇਹਦਾ ਹੋਇਆ ਵੀ ਜਿੱਦਣ ਉਹ ਵਾਹ ਵਾਹ ਖੱਟਣ ਦਾ ਟਾਈਮ ਹੋਇਆ ਅਸੀਂ ਉਦਣ ਜਾਵਾਂਗੇ। ਫਾਇਦਾ ਤਾਂ ਇਹੀ ਹੋਣਾ ਇਹਨਾਂ ਨੂੰ, ਦੇਖ ਲਿਓ ਤੁਸੀਂ, ਜਿੱਦਣ ਵਾਹ ਵਾਹ ਖੱਟਣ ਦਾ ਟਾਈਮ ਆ ਗਿਆ ਇਹਨਾਂ ਨੇ ਆਪੇ ਚਲੇ ਜਾਣਾ।
ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਇਹ ਜੇ ਫੁੱਟ ਪਈ ਹੈ ਇੱਕ ਤਰੀਕੇ ਨਾਲ ਕਹਿ ਲਈਏ ਆਪਾਂ, ਇਹਦਾ ਕਿਸਾਨਾਂ ਨੂੰ ਵੀ ਨੁਕਸਾਨ ਹੋਊਗਾ ਤੇ ਪੋਲੀਟੀਕਲ ਪਾਰਟੀਆਂ ਨੂੰ ਫਾਇਦਾ ਹੋਊਗਾ?
ਬਿਲਕੁਲ ਬਾਈ ਜੀ, ਫਾਇਦਾ ਹੋਣਾ ਹੀ ਹੋਣਾ, ਪੋਲੀਟੀਕਲ ਪਾਰਟੀਆਂ ਫਾਇਦਾ ਲੈ ਹੀ ਰਹੀਆਂ ਨੇ। ਹੁਣ ਭਗਵੰਤ ਮਾਨ ਕਹਿੰਦਾ ਜੀ ਮੈਂ ਗਿਆ ਸੀਗਾ ਜੀ, ਮੈਂ ਰਾਤ ਨੂੰ ਮੀਟਿੰਗ 'ਚ ਹਾਜ਼ਰ ਰਿਹਾ ਜੀ। ਬਾਈ ਜੀ, ਸਾਡੇ ਲੋਕਾਂ ਨੇ ਹੀ ਉਹਨੂੰ ਸੀਐਮ ਬਣਾਇਆ, ਉਹਨੂੰ ਮੰਨ ਲਓ ਇਹ ਕਹਿਣ ਦੀ ਜ਼ਰੂਰਤ ਉਹਦੀ ਗਲਤ ਹੈ ਵੀ ਮੈਂ ਜੀ ਹਾਜ਼ਰ ਰਿਹਾ ਕਿਸਾਨਾਂ ਕਰਕੇ। ਕਿਸਾਨਾਂ ਨੇ ਉਹਨੂੰ ਬਣਾਇਆ, ਰਹਿਣਾ ਪੈਣਾ ਉਹਨੂੰ ਹਾਜ਼ਰ। ਮੰਨ ਲਓ ਕਿਸੇ ਦੇ ਅਹਿਸਾਨ ਨਹੀਂ ਹੈਗਾ ਉਹਦਾ ਵੀ ਮੈਂ ਕਿਸੇ ਦੇ ਅਹਿਸਾਨ ਕਰਕੇ ਗਿਆ ਜੀ, ਉਹਦਾ ਫਰਜ਼ ਬਣਦਾ ਸਮੇਂ ਤੇ ਉਹਦਾ ਫਰਜ਼ ਭਗਵੰਤ ਮਾਨ ਦਾ ਹੀ ਬਣਦਾ ਸੀ ਵੀ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਤੁਸੀਂ ਚੱਲੋ ਅਸੀਂ ਨਾਲ ਆ। ਜਿੱਦਾਂ ਹੁਣ ਅਸੀਂ ਦੇਖਦੇ ਸੀ ਉੱਥੇ ਜੀ rajawarring ਆ ਗਿਆ ਜੀ, ਉਹਨੇ ਰਾਹੁਲ ਗਾਂਧੀ ਨਾਲ ਗੱਲ ਕਰਾ ਲਈ। ਬਾਈ ਜੀ, ਸਾਡੇ ਪੰਜਾਬ ਨੂੰ ਹੁਣ ਤੱਕ ਬੇੜਾ ਡੋਬਿਆ ਕਿਹਨਾਂ ਨੇ ਆ? ਐਮਐਸਪੀ ਨਹੀਂ ਮਿਲੀ, ਜਾਂ ਮੰਨ ਲਓ ਸਾਡੇ ਕਿਸਾਨ ਦਿਨੋਂ ਦਿਨ ਨਿਘਾਰ ਵਾਲੇ ਪਾਸੇ ਗਏ ਨੇ, ਜਾਣ ਵਾਲੇ ਕੌਣ ਨੇ? ਜਾਂ congress ਜਾਂ akalidal. ਅਸੀਂ ਤੀਜਾ ਬਦਲਾਅ ਇਸੇ ਗੱਲ ਨੂੰ ਲੈ ਕੇ ਆਂਦਾ ਸੀ। ਹੁਣ ਬਾਦਲ ਦੇ ਸੁਣਦੇ ਆ ਵੀ ਉਹ ਜੀ ਰੈਲੀਆਂ ਕਰ ਰਿਹਾ, ਉਹ ਪਿੰਡਾਂ 'ਚ ਆ ਰਿਹਾ। ਬਾਈ ਜੀ, ਹੁਣ ਉਹ ਪੰਜਾਬ ਨਹੀਂ ਬਚਾ ਰਿਹਾ, ਉਹ ਤਾਂ ਹੁਣ ਆਪਣੀ ਪਾਰਟੀ ਬੁਲਾ ਰਿਹਾ, ਬਚਾ ਰਿਹਾ। ਉਹਦੀ ਪਾਰਟੀ ਜਾਂ ਉਹਦਾ ਮੰਨ ਲਓ ਆਪਣਾ ਘਰ ਬਚ ਜੇ ਉਹੀ ਬਹੁਤ ਹੈ।
ਇੱਕ ਇਹ ਦੱਸੋ, ਜਿਵੇਂ ਪਹਿਲਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਪੋਲੀਟੀਕਲ ਪਾਰਟੀਆਂ ਬਣ ਗਈਆਂ ਸੀ, ਚੋਣਾਂ ਲੜੀਆਂ ਉਹਨਾਂ ਨੇ ਆ ਕੇ, ਤੇ ਫਿਰ ਜਿਹੜੇ ਲੋਕ ਕਹਿੰਦੇ ਅਸੀਂ ਕਿਸਾਨਾਂ ਤੇ ਕਿਵੇਂ ਵਿਸ਼ਵਾਸ ਕਰੀਏ, ਕੀ ਪਤਾ ਕੱਲ੍ਹ ਨੂੰ ਕੋਈ ਚੋਣਾਂ ਲੜ ਲਵੇ, ਕੀ ਕਰ ਲਵੇ, ਫਿਰ ਲੋਕ ਉਹ ਵਿਸ਼ਵਾਸ ਕਿਵੇਂ ਕਰਨ?
ਬਾਈ ਜੀ, ਉਹ ਤਾਂ ਉਹਨਾਂ ਨੂੰ ਤਾਂ ਹੀ ਤਾਂ ਉੱਥੋਂ ਭੱਜ ਕੇ ਆਏ ਨੇ, ਤਾਂ ਹੀ ਤਾਂ ਅੱਜ ਸਾਨੂੰ ਦੁਬਾਰਾ ਜਾਣਾ ਪੈ ਗਿਆ। ਇਹਨਾਂ ਦੀ ਇਲੈਕਸ਼ਨ ਨਹੀਂ ਤਾਂ ਬੇੜਾ ਬਿਠਾਇਆ ਰਾਜੇਵਾਲ ਸਾਹਿਬ ਉਹਨਾਂ ਦੀ ਨੇ। ਰਾਜੇਵਾਲ ਸਾਹਿਬ ਨੇ ਸ਼ੁਰੂ ਤੋਂ ਹੀ ਤੁਹਾਨੂੰ ਪਤਾ ਹੀ ਆ, ਪਹਿਲਾਂ ਬਾਦਲ ਉਹਨਾਂ ਦੇ ਪਿੱਠੂ ਰਿਹਾ ਰਾਜੇਵਾਲ, ਬਸ ਇਹੀ ਕੁਝ ਚੱਲਦਾ ਤਾਂ ਹੁਣ ਭਾਜਪਾ ਨਾਲ ਮਿਲ ਗਿਆ। ਫਿਰ ਪਤਾ ਲੱਗਦਾ ਨਾ ਵੀ ਉੱਥੇ ਜੀ ਮੀਟਿੰਗਾਂ, ਗੁਪਤ ਮੀਟਿੰਗਾਂ ਹੁੰਦੀਆਂ ਸੀ ਜੀ, ਉਹ ਆਪਣੇ ਕੇਂਦਰੀ ਮੰਤਰੀ ਦੀ ਘਰ ਵਾਲੀ ਨਾਲ ਮੀਟਿੰਗ ਹੋ ਗਈ ਜੀ, ਸਾਰਾ ਕੁਝ ਚੱਲਦਾ ਹੀ ਰਿਹਾ।
ਮੰਨਦੇ ਹੋ ਵੀ ਜਿਹੜੇ ਫਿਰ ਇਹਨਾਂ ਤੇ ਇਲਜ਼ਾਮ ਲੱਗ ਰਹੇ ਨੇ ਪੈਸਿਆਂ ਨੂੰ ਲੈ ਕੇ ਵੀ ਉਧਰੋਂ ਫੰਡ ਆਉਂਦੇ ਰਹੇ, ਗੜਬੜ ਹੋਈ ਹੈ ਉਹ 'ਚ ਕੋਈ?
ਬਾਈ ਜੀ, ਜੇ ਗੜਬੜ ਨਾ ਹੋਈ ਹੁੰਦੀ ਤਾਂ ਹੁਣ ਇਕੱਠੇ ਜਾਂਦੇ, ਜੇ ਗੜਬੜ ਹੋਈ ਹੈ ਦੂਜੀ ਪਾਰਟੀ ਨੇ ਕਿਹਾ ਤਾਂ ਹੀ ਨਹੀਂ ਨਾ ਗਏ। ਦੁੱਖ ਤਾਂ ਅੰਦਰੋਂ ਉਹ ਹੈ।
ਤੇ ਫਿਰ ਹੁਣ ਮਸਲਾ ਹੱਲ ਕਿਵੇਂ ਹੋਊਗਾ? ਉੱਥੇ ਤਾਂ ਜੋ ਹੁਣ ਹੋ ਰਿਹਾ, ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦੇ ਰਹੇ, ਇਹ ਆਪਣਾ ਐਲਾਨ ਕਰੀ ਜਾਂਦੇ ਨੇ। ਜੇ ਮੰਨ ਲਓ ਇਹ ਹੁਣ ਜਾਣਗੇ ਵੀ, ਹੁਣ ਜਾਣ ਦਾ ਕੋਈ ਫਾਇਦਾ ਹੋਊਗਾ ਇਹਨਾਂ ਦਾ? ਉੱਥੇ ਮਾੜੀ ਮੋਟੀ ਸਪੋਰਟ ਹੋਊਗੀ ਕਿਸਾਨਾਂ ਨੂੰ?
ਬਾਈ ਜੀ, ਜਿਹੜੀਆਂ ਜਥੇਬੰਦੀਆਂ ਹੁਣ ਬੈਠੀਆਂ ਨੇ ਉੱਥੇ, ਉਹਨਾਂ ਨੇ ਐਲਾਨ ਕਰਿਆ ਵੀ ਜੇ ਸਾਡਾ ਕੱਲ੍ਹ ਨੂੰ ਕੋਈ ਐਤਵਾਰ ਦੀ ਮੀਟਿੰਗ ਦੇ ਵਿੱਚ ਹੱਲ ਨਹੀਂ ਨਿਕਲਦਾ ਤਾਂ ਸੋਮਵਾਰ ਨੂੰ ਅਸੀਂ ਬੈਰੀਗੇਟ ਤੋੜਾਂਗੇ। ਯਾਨੀ ਕਿ ਸਾਡੇ ਤਕਰੀਬਨ ਪਟਿਆਲੇ ਜ਼ਿਲ੍ਹੇ ਦੇ ਬਹੁਤ ਜ਼ਿਆਦਾ ਪਿੰਡਾਂ 'ਚ ਉਤਸ਼ਾਹ ਏ ਵੀ ਜੇ ਐਤਵਾਰ ਦਾ ਮਸਲਾ ਹੱਲ ਨਹੀਂ ਹੁੰਦਾ ਤਾਂ ਐਤਵਾਰ ਸ਼ਾਮ ਨੂੰ ਸਾਰੇ ਪਿੰਡਾਂ 'ਚੋਂ ਟਰਾਲੀਆਂ ਉੱਥੇ ਜਾਣਗੀਆਂ। ਬਕਾਇਦਾ ਸਾਡੇ ਪਿੰਡ 'ਚੋਂ ਡਕੌਂਦੇ 'ਚੋਂ ਵੀ ਟਰਾਲੀ ਜਾਊਗੀ, ਨਾਲ ਸਾਡੇ ਛੋਟਾ ਜਿਹਾ ਪਿੰਡ ਦਿਆਗੜਾ, ਸ਼ਾਹਪੁਰਾ, ਇੱਥੋਂ ਵੀ ਟਰਾਲੀਆਂ ਤਿਆਰ ਹੈ, ਅਸੀਂ ਵੀ ਆਪਣਾ ਕਾਫਲਾ ਲੈ ਕੇ ਜਾਵਾਂਗੇ।
ਧੰਨਵਾਦ। ਤਾਂ ਬਿਲਕੁਲ ਬਹੁਤ ਸਾਰੇ ਜਿਹੜੇ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੇ ਆਗੂ ਨੇ, ਉਹ ਅੱਜ ਵੀ ਸਵਾਲਾਂ ਦੇ ਘੇਰੇ 'ਚ ਨੇ ਜਿਹੜੇ ਅੱਜ ਕਿਸਾਨਾਂ ਦੇ ਨਾਲ ਉੱਥੇ ਨਹੀਂ ਖੜੇ, ਕਿਉਂਕਿ ਜਥੇਬੰਦੀਆਂ ਦੇ ਆਗੂ ਵੀ ਉਹ ਨੇ ਜਿਹੜੀਆਂ ਜਥੇਬੰਦੀਆਂ ਕਿਸਾਨਾਂ ਨਾਲ ਜੁੜੀਆਂ ਨੇ, ਕਿਉਂਕਿ ਮਸਲਾ ਹੀ ਕਿਸਾਨਾਂ ਦਾ ਹੈ, ਸਾਰੇ ਕਿਸਾਨਾਂ ਦਾ ਮਸਲਾ ਹੈ। ਤੇ ਸਵਾਲ ਇਹਨਾਂ ਤੇ ਜ਼ਰੂਰ ਉੱਠ ਰਹੇ ਨੇ ਕਿ ਆਖਰ ਇਹ ਇੱਥੇ ਮੋਰਚੇ ਦੇ ਵਿੱਚ ਕਿਉਂ ਨਹੀਂ ਗਏ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Patiala.